ਲਾਈਵ ਚ ਆਉਂਦੀ ਆ।
ਲੈ ਵੀ ਪ੍ਰਸ਼ਾਦਾ ਪਾਣੀ ਜਿਹੜੇ ਵੀਰਾਂ ਨੇ ਛਕਣਾ, ਟੀਮਾਂ ਦੇ ਪਲੇਅਰਾਂ ਨੇ, ਦਰਸ਼ਕਾਂ ਨੇ, ਤੁਸੀਂ ਬਾਈ ਪ੍ਰਸ਼ਾਦਾ ਪਾਣੀ ਛਕ ਲਓ। ਬਹੁਤ ਵਧੀਆ ਪ੍ਰਬੰਧ ਕੀਤੇ ਆ ਬੁਰਜਾਂ ਵਾਲੇ ਮੁੰਡਿਆਂ ਨੇ। ਸਾਡੇ ਇਧਰਲੇ ਪਾਸੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ, ਆਹ ਪ੍ਰੀਤਾ ਬਾਈਆ ਸਾਡਾ, ਉਹਨਾਂ ਦੇ ਵੱਲੋਂ ਕਦੇ ਲੰਗਰ ਦੀ ਕਦੇ ਬਹੁਤ ਵੱਡੀ ਕਦੇ ਸੇਵਾ ਲਾਈ ਗਈ ਹੈ।
ਉਹ ਉੱਪਰ ਦੀ ਵਾਈਡ ਆ।
ਬੱਟਾ ਬਾਹਰ ਕਰ ਦੇ ਥੋੜਾ ਜਿਹਾ।
ਬਹੁਤ ਵੱਡਾ ਮੈਂ ਧੰਨਵਾਦ ਕਰਾਂਗਾ। ਜਿਹੜਾ ਮੁੰਡਾ ਮੇਰੇ ਵੀਰੋ ਕਦੇ ਸਟ੍ਰਾਈਕ ਦੇ ਉੱਪਰ ਕਦੇ ਖੜਾ, ਜਿਹੜਾ ਮੁੰਡਾ ਅੱਜ ਬੁਰਜਾਂ ਦਾ ਪੁੱਤ ਬਣ ਖੇਡਦਾ, ਇਹ ਮੁੰਡਾ ਕਦੇ ਪਾਕਿਸਤਾਨ ਦੇ ਕਦੇ ਬਾਰਡਰ ਤੋਂ ਚੱਲ ਕੇ ਆਇਆ।
ਹਾਂ, ਉਹ ਆ ਵਾਈਡ ਆ ਉੱਪਰ।
ਇਹਦਾ ਪੰਜੇ ਕੇ ਉਤਾੜ ਪਿੰਡ ਆ, ਜ਼ਿਲ੍ਹੇ ਫਿਰੋਜ਼ਪੁਰ ਦੀ ਕਦੇ ਬੁੱਕਲ ਦਾ ਨਿੱਘ ਮਾਰਦਾ ਪਿੰਡ ਆ ਮੁੰਡੇ ਦਾ।
ਪੰਜੇ ਕੇ ਤਾੜ ਉਹੀ ਆ ਜਿੱਥੇ ਮੇਲਾ ਹੁੰਦਾ।
ਇਹ ਸਮਿਤ ਬਾਈ ਹੋਣਿਆਂ ਦੇ ਕਦੇ ਪਿੰਡ ਦਾ, ਜਿਹੜੀ ਧਰਤੀ ਦੇ ਕਦੇ ਵੱਡਾ ਮੇਲਾ ਕ੍ਰਿਕਟ ਦਾ ਖੇਡਿਆ ਜਾਣਾ ਔਰ ਕਦੇ ਮੈਨ ਦੀ ਸੀਰੀ ਕਦੇ ਟਰੈਕਟਰ ਦਿੱਤੇ ਜਾਣੇ ਆ ਪਿੰਡ ਵਾਲਾ ਤੇ ਬਾਹਰ ਵਾਲਾ। ਦਰਸ਼ਕਾਂ ਨੂੰ ਕਦੇ ਬੁਲਟ ਹੋਣਗੇ ਵੱਡੇ ਕਦੇ ਮੇਰੇ ਵੀਰੋ ਬੱਲੇ ਬੇਲੇ ਦੀ ਕਦੇ ਜਿਹੜੀ ਵੱਡੀ ਗੱਲਬਾਤ ਕਦੇ ਹੋ ਰਹੀ ਹੈ।
ਬਾਲਰ ਦਾ ਨਾਮ ਕੀ ਆ?
ਇਹਦਾ ਪੰਜੇ ਕੇ ਤਾੜ ਪਿੰਡ ਹੈ। ਇਹ ਕਦੇ ਮੇਰੇ ਵੀਰੋ ਅਜੇ ਦੁਨੀਆ ਨਾਗ ਕਹਿੰਦੀ ਹੈ ਤੇ ਪਹਿਲੀ ਵਾਰ ਕਦੇ ਬੱਲੂਆਣੇ ਵਾਲੇ ਮੁੰਡੇ ਨੇ ਪਾਈ ਹੈ ਤੇ ਪਹਿਲੀ ਬਾਲ ਜਿਹੜੀ ਕਦੇ ਮੈਦਾਨ ਵਿੱਚ ਕਦੇ ਮੂੰਹ ਹੋ ਚੁੱਕੀ ਹੈ।
ਬਾਲਰ ਦਾ ਨਾਮ ਬਾਈ ਓਏ, ਨਾਮ।
ਆ ਵੀਰੇ
ਲੈ ਵੀ ਪੰਜੇ ਕੇ ਪਿੰਡ ਵਾਲਿਆ, ਬੁਰਜਾਂ ਵਾਲੇ ਕਹਿੰਦੇ ਆ ਵੀ ਜਿਹੜਾ ਪਿਛਲਾ ਮੇਲਾ ਹੋਇਆ, ਇਹ ਤੋਂ ਪਹਿਲਾ ਮਹੀਨਾ ਕੁ ਪਹਿਲਾ ਮੇਲਾ ਹੋਇਆ, ਉਹ ਮੇਲੇ ਤੇ ਨਾ ਕਸਰ ਰਹਿ ਗਈ
ਬਾਲਰ ਦਾ ਨਾਮ, ਬਾਲਰ ਦਾ ਨਾਮ।
ਬਾਲਰ ਦਾ ਨਾਮ ਕੀ?
ਸੀ ਥੋੜੀ ਜੀ, ਤੇ ਮੇਲੇ ਤੋਂ ਹੁਣ ਆਹ ਮੇਲੇ ਤਾਂ ਜਿਹੜੀ ਕਸਰ ਪੂਰੀ ਕਰਕੇ ਜਾਣੀ ਪੈਣੀ ਹੈ।
ਬਾਲਰ ਦਾ।
ਤੇ ਕਹਿੰਦੇ ਆ ਬੁਰਜਾਂ ਵਾਲੇ ਵੀ ਦੋ ਸਕੋਰਾਂ
ਯਾਰ ਤੁਸੀਂ ਟੀਮ 'ਚ, ਤੁਹਾਨੂੰ ਨਾਮ ਨਹੀਂ ਪਤਾ।
ਉਹ ਤੂੰ ਅੰਦਾਜ਼ੇ ਨਾਲ ਕਰਦੇ ਲਿਆ ਫੜਾ ਯਾਰ।
ਦੇ ਨਾਲ ਟੀਮ ਲੂਜ਼ ਕਰ ਗਈ ਸੀਗੀ ਮੈਚ, ਪਰ ਅੱਜ ਸਾਰੀਆਂ ਕਸਰਾਂ ਜਿਹੜੀਆਂ ਕਦੇ ਕੱਢਣੀਆਂ ਪੈਣੀਆਂ।
9 ਤੇ ਕੇ 7 ਆ ਗਏ ਫਿਰ। 9 ਬਾਲ ਸੀ, 7 ਆ ਗਏ।
ਇਧਰਲੇ ਪਾਸੇ ਮੁੰਡਾ ਪੰਜੇ ਕੇ ਤਾੜ ਪਿੰਡ ਦਾ ਕਦੇ ਆ ਨਾਗ ਆ, ਦੁਨੀਆ ਦਾ ਕਦੇ ਮਹਾਨ ਹੈ। ਇਹਨੇ ਮੇਰੇ ਮਿੱਤਰੋ ਰਾਣੇ ਪੰਜਗਰਾਈ ਵੀ ਦੁਨੀਆ ਨਚਾਈ ਹੈ। ਇਹਨੇ ਕਹਿੰਦੇ ਪਰਸੋਂ ਵੱਡੇ ਮੇਲੇ ਤੇ ਕਦੇ ਤਹਿਲਕਾ ਮਚਾਇਆ, ਚਰਚੇ ਕੁੱਟੀ 'ਚ ਕਰਾਇਆ ਮੁੰਡੇ ਨੇ। ਕੁੱਟੀ ਦੇ ਮੇਲੇ ਦਾ ਵੀ ਬੈਸਟ ਹੈ, ਰਾਣੇ ਪੰਜਗਰਾਈ ਦੇ ਮੇਲੇ ਦਾ ਵੀ ਮੁੰਡਾ ਕਦੇ ਬੈਸਟ ਹੈ। ਜਿਹੜਾ ਸਟ੍ਰਾਈਕ ਦੇ ਉੱਪਰ ਕਦੇ ਆ ਗਿਆ ਆ ਕਦੇ ਬੁਰਜਾਂ ਦੀ ਧਰਤੀ
ਰੁਮਾਲ ਦੇ ਦੇ ਗਿੱਲਾ ਜਿਹਾ ਕਰਕੇ ਫਿਰ
ਰਮਾਲ ਕਿਉਂ
ਦਾ ਕਦੇ ਸ਼ੈਂਬਰ ਹੈ।
ਉਹੀ
ਇਹਦੇ ਬਾਰੇ ਕੌਣ ਨਹੀਂ ਜਾਣਦਾ? ਹਰਿਆਣਾ, ਰਾਜਸਥਾਨ, ਮਾਝਾ, ਮਾਲਵਾ, ਦੁਆਬਾ
ਆ? ਮੈਚ ਐਡ ਉਹ ਸੈਂਡ ਕਰ ਦੇ ਸ਼ੇਰੇ ਨੂੰ।
ਆ ਕਰ ਜਾ,
ਬੜੀ ਮੰਗ ਆ ਸ਼ੈਂਬਰ ਦੀ ਵੱਡੇ ਵੱਡੇ ਕਦੇ ਮੇਲਿਆਂ ਦੇ ਉੱਪਰ।
ਕਰ ਜਾ ਤੁਰ ਲਿਆ।
ਇੱਧਰ ਹੀ ਆ ਜਾ।
ਆ ਬੁਰਜਾਂ ਵਾਲਾ ਕਦੇ ਸ਼ੈਂਬਰ ਆ, ਬੱਲੂਆਣੇ ਪਿੰਡ ਦਾ ਚੋਬਰ ਬਾਲ ਪਾਉਣ ਲਈ ਕਦੇ ਵਧਿਆ ਹੋਇਆ। ਉਧਰਲੇ ਪਾਸੇ ਲਾਗੀ ਕਦੇ ਗੱਲ ਟਿਕਾਣੇ। ਲੈ ਵੀ ਨਾਗਾ ਖੜਾ ਰਾ, ਅੱਜ ਸ਼ੈਂਬਰ ਕਹਿੰਦਾ ਵੀ ਨਿਬੜ ਨਿਬੇੜੇ ਕਰਨੇ ਆ ਮੇਲੇ ਤੇ।
ਆ ਚੌਕਾ ਕੇ ਛੱਕਾ।
ਲਓ ਛੱਕਾ ਮੇਰੇ ਮਿੱਤਰੋ ਕਦੇ ਟੌਪ ਦਾ ਕਦੇ ਵੱਜ ਗਿਆ। ਬਾਈ ਜੀ ਬੁਰਜਾਂ ਦੀ ਟੀਮ ਨੂੰ ਪੰਜਾਂ ਦੀ ਪਲੰਟੀ ਲੱਗਣ ਲੱਗੀ ਹੈ ਜੀ। ਇੱਕ ਬੰਦਾ ਰਵੇ ਲਾਈਵ ਵਾਲੇ ਕੈਮਰੇ ਕੋਲੇ, ਜਾਗਰਣ ਜੀ ਉਹ ਬੰਦਾ ਰਵੇ, ਮੇਰੀ ਬੇਨਤੀ ਹੈ ਜਿਹਨੇ ਬੈਟਿੰਗ ਕਰਨੀ ਹੈ, ਬਾਕੀ ਬੰਦੇ ਬਾਹਰ ਆ ਜਾਣ। ਇਹ ਬੇਨਤੀ ਪ੍ਰਵਾਨ ਕਰਨੀ। ਜੇ ਰੂਲ ਆਪਾਂ ਟੀਮਾਂ ਵਾਸਤੇ ਬਣਾਏ ਤਾਂ ਰੂਲ ਆਪਣੇ ਵਾਸਤੇ ਵੀ ਹੋਣਗੇ, ਇਹ ਗੌਰ ਕਰ ਲਿਓ ਜੀ। ਓ ਬੱਲੇ, ਓਏ ਸ਼ੈਂਬਰ ਬੁਰਜਾਂ ਵਾਲਾ ਯਾਰ, ਤਾੜੀ ਦਾ ਮਾਰੋ ਮੁੰਡੇ ਦੇ ਨਾਂ ਤੇ।
ਛੱਕਾ
ਐਨ ਕਦੇ ਕਮਾਲ ਕਦੇ ਕਰੀ ਤੁਰਿਆ ਆਉਂਦਾ, ਬਹਿ ਜਾ ਬਹਿ ਜਾ
ਛੱਕਾ ਹੋ ਗਿਆ,
ਲਾਈਵ ਚੱਲਿਆ ਨਹੀਂ।
ਚੱਲੀ ਜਾਂਦਾ।
ਮੇਰੇ ਮਿੱਤਰੋ, ਕਦੇ ਕਰਵਾਈ ਤੁਰਿਆ ਆਉਂਦਾ। ਆਹ ਬਾਤ ਹੈ ਛੱਕਾ ਬਾਈ ਦਾ ਤੇ ਗੇਲਾ ਬਾਈ ਸਾਡਾ ਕਹਿੰਦਾ ਰੁਪਈਆ 100 ਆ ਜਿਹੜੇ ਕਦੇ ਪਿਆਰ ਦੇ ਬਾਬੇ ਆ।
ਚੌਕਾ
ਆਹ ਮੇਰੇ ਮਿੱਤਰੋ ਕਦੇ ਆਪਣੀ ਟੀਮ ਦੇ ਲਈ ਖਿਡਾਰੀ ਕਦੇ ਕਹਿੰਦਾ ਲਓ ਸਾਹਮਣੇ ਇਧਰਲੇ ਪਾਸੇ ਮੁੰਡੇ ਦਾ ਕਦੇ ਬੱਲੂਆਂ ਦਾ ਪਿੰਡ ਹੈ, ਰਮੇਸ਼ ਬਾਈ ਦਾ ਪਿੰਡ ਹੈ, ਸਾਡੇ ਪਿੰਡ ਦੇ ਪਾਸੇ ਜਸ਼ਨ ਦਾ ਪਿੰਡ ਹੈ,
ਆ 10 ਆ ਗਏ। ਸਕੋਰ ਲਾ ਦੇ ਯਾਰ, ਬਾਅਦ ਚੋਂ ਕਰ ਲਈ।
ਦੱਸ ਦੀ ਮੜਾ ਜਾ।
ਬੱਬੀ ਦਾ ਪਿੰਡ ਹੈ। ਖੇਡਦੇ ਕਦੇ ਮੈਦਾਨ ਦੇ ਵਿੱਚ ਗੱਲਾਂ ਕਦੇ ਲੱਗਦੀਆਂ ਟਿਕਾਣੇ, ਦਿੱਲੀ ਵਾਲੇ ਦਾ ਪਿੰਡ ਹੈ।
ਦੋ ਛੱਕੇ ਮਾਰੇ ਨੇ।
ਗਾਲ ਪੈਂਦੀ ਤੇ ਦੁਨੀਆ ਕਹਿੰਦੀ ਅੱਜ ਸ਼ੈਂਬਰ ਲੋਕ ਨਹੀਂ ਆਉਂਦਾ, ਕਿਉਂਕਿ ਘਰ ਦਾ ਮੇਲਾ ਪਿੰਡ ਦਾ ਮੇਲਾ ਆ, ਪਿੱਚ ਦਾ ਭੇਤੀ ਆ ਨਾਗਾ, ਘਬਰਾਉਣ ਦੀ ਲੋੜ ਕੋਈ ਨਹੀਂ।
ਉਹ ਪਹਿਲਾਂ ਵਾਲਾ ਛੱਕਾ ਲਾ ਲਿਆ ਸੀ ਜਿਹੜਾ ਪਹਿਲਾਂ ਵੱਜਿਆ ਸੀ,
ਹੈਂ,
ਮੁੰਡਾ ਕਦੇ ਮੱਟੜੀ ਲਾ ਤਰਗਾ।
ਜਿਹੜਾ ਪਹਿਲਾ ਛੱਕਾ ਵੱਜਿਆ ਸੀ ਉਹ ਲਾ ਲਿਆ।
ਇਧਰਲੇ ਪਾਸੇ ਬੱਲਾ
ਦੋ ਛੱਕੇ ਇੱਕ ਚੌਕਾ, ਡਾਟ ਆ।
ਹੁਣ ਦੱਸ।
ਜਿਹੜੀਆਂ ਕਦੇ ਮੈਦਾਨ ਦੇ ਵਿੱਚੋਂ ਮੇਰੇ ਵੀਰੋ ਕਦੇ ਪੈ ਰਹੀਆਂ ਨੇ, ਲੰਬੀ ਵਾਲਾ ਕਦੇ ਹਣੀ ਆਇਆ ਹੋਇਆ ਤੇ ਚਰਚੇ ਵੱਡੇ ਆ ਵੱਡੇ ਵੇਲੇ ਦੇ।
ਛੱਕਾ ਲਾ, ਚੌਕਾ, ਡਾਟ।
ਇਧਰਲੇ ਪਾਸੇ ਲਾਗੀ ਕਿਵੇਂ ਗੱਲ ਟਿਕਾਣੇ। ਮੈਂ ਦੱਸਿਆ ਨਾਗਾ ਇਹਦੇ ਚਿੱਟੇ ਰੁੱਖ ਹਲੇ ਤੱਕ ਹਰੇ ਨਹੀਂ ਹੋਏ।
ਛੱਕਾ
ਲਓ ਸਾਹਮਣੇ ਇੱਕ ਹੋਰ ਬੀਤਿਆ ਵੱਡੇ ਬਾਈ, ਇੱਕ ਦਾ ਹੀ ਘੇਰਾ ਜੀ।
ਆ ਗਏ ਓਏ। ਆ ਲਾ ਲਾ।
ਬਾਈ ਜੀ ਸਕੋਰ ਕਿੰਨੇ ਹੋ ਗਏ ਜੀ?
ਕਿੰਨੇ ਹੋ ਗਏ?
30 30।
ਹੈ
30 ਹੈ ਜੀ। ਨਹੀਂ ਯਾਰ, ਥੋੜਾ ਸਕੋਰ ਬੋਰਡ ਤੇ ਲਿਖਿਓ ਸਕੋਰ 30 ਬਣ ਗਏ। ਇੱਕ ਓਵਰ ਡਿਊਟੀ ਲਾ ਦਿਓ ਇੱਕ ਮੁੰਡੇ ਦੀ।
ਆ ਇੱਥੇ ਆ ਕੀ ਆ?
ਬਾਲਰ ਹੈ, ਬਾਲਰ ਲਾ ਤੇ ਹੁਣ ਜਿਹੜਾ ਮਰਜ਼ੀ ਆਪੇ ਦੱਸ ਦੂਗਾ।
ਲੈ ਵੀ ਇੱਕ ਓਵਰ ਤੇ ਕਦੇ 30 ਸਕੋਰ ਕਦੇ ਬਣੇ ਐ। ਲਾਓ ਸਾਹਮਣੇ ਨਹੀਂ 5 ਵਾਰ ਹੈ ਜੀ, 5 ਫੀਲਡਰ ਬਾਹਰ ਹੋਣਗੇ, ਨੋਟ ਕਰਿਓ ਜੀ। ਇਹ ਗਿਲੇ ਤੇ ਗਰਾਊਂਡ ਹੀ ਤੁਸੀਂ ਪੂਰਾ ਬਣਾਤਾ ਹੈ, ਜਿਉਂਦੇ ਵਸਦੇ ਰਹੋ ਵੀਰੋ। ਹਾਂ, ਇਧਰਲੇ ਪਾਸੇ ਸਾਡੇ ਪਿੰਡ ਦੀ ਨਗਰ ਪੰਚਾਇਤ ਬੈਠੀ ਹੈ। ਜਿਹੜਾ ਸਟੇਡੀਅਮ ਅਧੂਰਾ ਨਾ ਜੇ ਕਿਤੇ ਪੂਰਾ ਕਰਦੇ ਹੋ ਤੇ ਫਿਰ ਤੇ ਕਿਆ ਕਹਿਣੇ ਆ, ਐਨ ਮੇਰੇ ਵੀਰ ਕਦੇ ਮਾਹੌਲ ਬਣ ਜਾਣਾ ਹੈ। ਲਓ ਸਾਹਮਣੇ ਲੋੜ ਆ ਕਦੇ ਖਿਡਾਰੀਆਂ ਨੂੰ ਇਦਾਂ ਦੇ ਪਲੇਟਫਾਰਮ ਦੀ ਬਾਲ ਪੈਂਦੀ ਹੈ। ਮੁੰਡਾ ਬੱਲੂਆਣੇ ਪਿੰਡ ਦਾ ਆ ਕਿਵੇਂ ਨਾਗ ਹੈ, ਇਹ ਆ ਪੰਜੇ ਕੇ ਪਾੜ ਪਿੰਡ ਦਾ ਕਦੇ ਨਾਗ, ਦੁਨੀਆ ਦਾ ਮਹਾਨ ਖਿਡਾਰੀ ਹੈ। ਮਾਪਿਆਂ ਨੇ ਕਦੇ ਅਜੇ ਨਾਂ ਰੱਖਿਆ, ਇਹ ਵੀ ਕਦੇ ਸਿੰਗਲ ਤੋਂ ਡਬਲ ਹੋਣ ਨੂੰ ਫਿਰਦਾ, ਕੋਠਿਆਂ ਤੇ ਲੜੀਆਂ ਲਵਾਉਣ ਨੂੰ ਫਿਰਦਾ। ਚਰਚੇ ਹੋਣਗੇ ਮੇਰੇ ਵੀਰੋ, ਪਰ ਬੱਲੂਆਣੇ ਵਾਲਿਆ ਜਿਹੜਾ ਮੂਹਰੇ ਖੜਾ ਇਹ ਅੱਜ ਕਹਿੰਦਾ ਵੀ ਅੱਜ ਪੱਤਾ ਨਹੀਂ ਹਿੱਲਣ ਦੇਣਾ। ਉਧਰਲੇ ਪਾਸੇ ਵਾਹ ਮਈ ਓਰੀਸਾ ਕੈਚ ਮੇਰੇ ਮਿੱਤਰੋ, ਜਿਹੜਾ ਕਦੇ ਡ੍ਰੌਪ ਹੋ ਗਿਆ ਤੇ ਜਿਹੜੇ ਕਦੇ ਚਾਰ ਦੇ ਵਾਧੇ ਨੇ।
ਚੌਕਾ ਚੌਕਾ ਵੀਰੇ, ਚੌਕਾ ਕੇ ਛੱਕਾ?
ਲੈ ਵੀ ਉਧਰਲੇ ਪਾਸੇ ਮਹਿਮਾ ਤੇ ਨਾਲ ਮੈਂ ਥੋੜਾ ਕਦੇ ਗਿੱਦੜਬਾਹਾ, ਇਹ ਦੋਨੇ ਟੀਮਾਂ ਵੀਰੇ ਟੌਸ ਕਰ ਲਓ, ਮੇਰੀ ਬੇਨਤੀ ਹੈ। ਗਿੱਦੜਬਾਹਾ ਤੇ ਨਾਲ ਕਦੇ ਮਹਿਮੇ ਦੀ ਟੱਕਰ ਹੋਣੀ ਹੈ, ਦੋਨੇ ਟੀਮਾਂ ਜਿਹੜੀਆਂ ਕਦੇ ਰੈਡੀ ਹੋ ਜਾਣ। ਲਓ ਸਾਹਮਣੇ ਫੇਰ ਲਾਗੀ ਕਦੇ ਗੱਲ ਟਿਕਾਣੇ ਮੇਰੇ ਮਿੱਤਰੋ, ਇਹ ਸ਼ਿੰਬਰ ਆ।
ਆ ਚੌਕਾ।
ਲੈ ਵੀ ਨਾਗਾ, ਆਹ ਗਰਾਊਂਡ ਤੇ ਘਬਰਾਉਣ ਦੀ ਲੋੜ ਨਹੀਂ, ਉਹ ਕਹਿੰਦਾ ਚਰਖੇ ਕਰਾ ਦਿਆਂਗੇ। ਇਧਰਲੇ ਪਾਸੇ ਮੇਰੇ ਵੀਰੋ ਨਾਗ ਵੀ ਕਹਿੰਦਾ ਕੋਈ ਚੱਕਰ ਨਹੀਂ, ਇੱਕ ਵਾਰੀ ਆਉਣ ਦੇ ਮੈਨੂੰ ਮੂਹਰੇ, ਫੇਰ ਵੇਹਨੇ ਬਣਦਾ ਕੀ ਆ। ਬਾਲ ਫੇਰ ਪੈਂਦੀ ਆ ਉਧਰਲੇ ਪਾਸੇ, ਜਿਹੜੀ ਕਦੇ ਟਰਾਈ ਵੱਡੀ ਆ, ਬੱਲੂਆਣੇ ਪਿੰਡ ਦਾ ਮੁੰਡਾ ਜਿਹੜਾ ਕਦੇ ਚੜ ਕੇ ਬਾਲਾਂ ਪਾ ਰਿਹਾ, ਟੌਪ ਦੀਆਂ ਕਦੇ ਬਾਲਾਂ ਜਿਹੜੀਆਂ ਕਦੇ ਪੈ ਰਹੀਆਂ ਨੇ। ਪ੍ਰੀਤਾ ਬਾਈ ਆ ਸਾਡਾ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ, ਉਹਨਾਂ ਦੇ ਵੱਲੋਂ ਜਿਹੜੀ ਕਦੇ ਲੰਗਰ ਦੀ ਕਦੇ ਵੱਡੀ ਸੇਵਾ ਮੇਰੇ ਮਿੱਤਰੋ ਕਦੇ ਲਾਈ ਗਈ ਹੈ। ਅੱਜ ਦੂਜਾ ਦਿਨ ਆ ਵੱਡੇ ਮੇਲੇ ਦਾ ਤੇ ਮੇਲੇ ਤੇ ਪ੍ਰਬੰਧ ਜਿਹੜੇ ਕਦੇ ਵੇਖਣ ਵਾਲੇ ਆ। ਲਓ ਸਾਹਮਣੇ ਬਾਲ, ਮੁੰਡਾ ਬੱਲੂਆਣੇ ਪਿੰਡ ਦਾ, ਮੁੰਡਾ ਨਿੱਕੀ ਉਮਰ ਦਾ, ਮੁੰਡਾ ਨਿਆਣੀ ਉਮਰ ਦਾ, ਜਿਹੜਾ ਕਦੇ ਬਾਲਾਂ ਪਾ ਰਿਹਾ। ਸਾਡੇ ਸਰਪੰਚ ਸਾਹਿਬ ਜੀ ਬੈਠੇ ਆ, ਪਿੰਡ ਦੀ ਨਗਰ ਪੰਚਾਇਤ ਬੈਠੀ ਹੈ, ਬਹੁਤ ਵੱਡਾ ਕਦੇ ਧੰਨਵਾਦ ਜਿਹੜਾ ਕਦੇ ਕੀਤਾ ਜਾ ਰਿਹਾ ਹੈ। ਇਧਰਲੇ ਪਾਸੇ ਆ ਸ਼ਿੰਦਰ ਆ, ਜਿਹਨੇ ਕਦੇ ਕਮਾਲ ਮੇਰੇ ਮਿੱਤਰੋ ਕਦੇ ਕਰ ਦਿੱਤੀ ਹੈ, 6 ਦੇ ਕਦੇ ਵਾਅਦੇ ਆ।
ਆ ਛੱਕਾ। ਓਵਰ ਹੋ ਗਿਆ।
ਲੈ ਵੀ ਓਵਰ ਬੀਤ ਗਿਆ ਬਾਈ ਜੀ, ਅੰਪਾਇਰ ਜੀ ਇਸ਼ਾਰਾ ਕਰਿਆ ਕਰੋ ਜੀ, ਓਵਰ ਨਹੀਂ ਹੋਇਆ ਜੇ?
ਹੋ ਗਿਆ, ਹੋ ਗਿਆ,
ਹਾਂ, ਐਂ ਦੱਸਿਆ ਕਰੋ ਸਾਨੂੰ ਵੀ ਓਵਰ ਵੀ ਹੋ ਗਿਆ ਹੈ।
ਹੋ ਗਿਆ, ਹੋ ਗਿਆ। 45, 45
ਦੋ ਓਵਰਾਂ ਦੀ ਸਮਾਪਤੀ।
ਅੜ 45 ਹੋਏ ਯਾਰ, 45 ਹੋਏ ਆ।
ਬਾਈ ਜੀ ਕਿੰਨੇ ਹੋ ਗਿਆ ਜੀ? ਲਈ 47 ਬਣ ਗਿਆ ਉਧਰਲੇ ਪਾਸੇ,
ਆ 45, 45।
40 45। ਲਈ ਦੋ ਓਵਰ ਤੇ ਕਦੇ 45 ਸਕੋਰ ਦੇ ਕਦੇ ਬਣੇ ਆ। ਲਓ ਸਾਹਮਣੇ ਇਧਰਲੇ ਪਾਸੇ ਬਾਲ ਪਾਉਣ ਲਈ ਨਾਗਾ, ਜੇ ਤੈਨੂੰ ਨਾਗ ਕਹਿੰਦੇ ਆ, ਇਹਨੂੰ ਕਾਲਾ ਕੋਬਰਾ ਕਹਿੰਦੇ ਬੱਲੂਆਣੇ ਵਾਲੇ, ਜਿਹੜਾ ਬਾਲ ਪਾਉਣ ਲਈ ਕਦੇ ਤਿਆਰ ਆ, ਇਹਦਾ ਡੰਗਾ ਵੀ ਪਾਣੀ ਨਹੀਂ ਮੰਗਦਾ। ਇਧਰਲੇ ਪਾਸੇ ਕਦੇ ਪੈਂਦੀ ਬਾਲ, ਹੋ ਪੰਜੇ ਕੇ ਵਾਲਾ, ਮੈਂ ਦੱਸਿਆ ਤੈਨੂੰ ਇਹਦਾ ਡੰਗਿਆ ਉਹ ਪਾਣੀ ਨਹੀਂ ਉਹ ਮੰਗਦਾ, ਇਹਦਾ ਡੰਗਿਆ ਪਾਣੀ ਨਹੀਂ ਉਹ ਮੰਗਦਾ।
ਆ ਵੀਰੇ, ਤੇਰਾ ਨਾਂ ਕੀ ਆ? ਆ ਵੀਰੇ
ਬੱਲੂਆਣੇ ਵਾਲੇ ਨੇ ਕਿਤੇ ਕਮਾਲ ਕਰ ਦਿੱਤੀ ਹੈ, ਬੜੀ ਕਿਤੇ ਸੋਹਣੀ ਬਾਲ ਪਾਈ ਹੈ। ਮੁੰਡੇ ਜੱਫੀਆਂ ਪਾ ਪਾ ਮਿਲਦੇ ਆ ਜਿਵੇਂ ਏਅਰਪੋਰਟ ਤੇ ਕੁੜਮਣੀਆਂ ਮਿਲਦੀਆਂ ਹੋਣ, ਐਨ ਸਿਰਾ ਹੀ ਹੋਇਆ ਪਿਆ। ਇਹਦੇ ਵੱਡੇ ਮੇਲੇ ਦੇ ਉੱਪਰ ਬੁਰਜਾਂ ਦੀ ਕਦੇ ਧਰਤੀ ਆ, ਚਿੱਬ ਕੱਢੇ ਪਿਆ ਮੇਲੇ ਵਾਲੇ, ਕੋਈ ਕਮੀ ਪੇਸ਼ੀ ਨਹੀਂ ਮੇਲੇ 'ਚ। ਚਾਰ ਤੇ ਚਫੇਰੇ ਕਦੇ ਰੌਣਕ ਵੱਡੀ ਆ। ਪੈਂਦੀ ਬਾਲ ਆ ਕਿਵੇਂ ਪਾਵਣਾ ਮੁੰਡਾ, ਜਿਹੜੇ ਖਿਡਾਰੀ ਨੇ ਕਦੇ ਕਮਾਲ ਮੇਰੇ ਮਿੱਤਰੋ ਕਦੇ ਕਰ ਦਿੱਤੀ ਹੈ।
ਨੋਣੀ ਬਾਲ ਯਾਰ।
ਉਹੀ ਦੇ ਦੇ।
ਉਧਰ ਪੀਕੇ ਬਾਈ ਆ ਸਾਡਾ, ਕਹਿੰਦਾ ਵੀ ਮੁੰਡੇ ਦੇ ਤਿੰਨ ਛੱਕੇ, ਰੁਪਈਆ ਮੇਰੇ ਵੀਰੋ ਕਦੇ 500 ਜਿਹੜਾ ਕਦੇ ਮੈਦਾਨ ਵਿੱਚ ਕਦੇ ਦਿੱਤਾ ਜਾਣਾ, ਵੱਡੇ ਮਾਣ ਕੀਤੇ ਜਾਣੇ ਆ। ਪੀਕੇ ਬਾਈ ਆ ਸਾਡਾ ਤੇ ਕਹਿੰਦਾ ਵੀ 500 ਦੇਣਾ ਪਵਨੇ ਨੂੰ। ਬੁਰਜਾਂ ਵਾਲਿਆ 500 ਦੇਣਾ, ਫੜ ਲਾ ਤਿਆਰੀ। ਉਧਰਲੇ ਪਾਸੇ ਵਾਹ ਜੀ ਵਾਹ, ਬੱਲੂਆਣੇ ਵਾਲਾ ਜਿਹੜਾ ਕਦੇ ਗਲਤੀ ਕਦੇ ਵੱਡੀ ਕਰ ਗਿਆ।
ਚਾਰ ਲੱਗ ਗਏ।
ਭਾਈ ਜੀ ਦੱਸੋ ਜੀ ਕੀ ਅੰਪਾਇਰ ਜੀ ਇਸ਼ਾਰਾ ਕਰਿਆ ਕਰੋ। ਵਾਈਡ ਦੇ ਕਦੇ ਪੰਜ ਆ ਗਏ ਆ, ਖੇਡ ਦੇ ਕਦੇ ਮੈਦਾਨ ਦੇ ਅੰਦਰ। ਹਾਂ, ਐ ਇਸ਼ਾਰਾ ਜਿਹਾ ਕਰਿਆ ਕਰ ਬਾਈ, ਤੇਰੇ ਇਸ਼ਾਰੇ ਨਾਲ ਹੀ ਚੱਲਣਾ ਸੀ। ਬੱਲਾ ਲੱਗਿਆ, ਠੀਕ ਹੈ ਜੀ। ਲਓ ਸਾਹਮਣੇ ਪਮਨ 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 ਪਮਨ, ਵਾਹ ਓਏ ਬੁਰਜਾਂ ਵਾਲਿਆ, ਮੁੰਡਾ ਕਦੇ ਅੱਤ ਕਰਵਾਈ ਤੁਰਿਆ ਆਉਂਦਾ।
ਉਹ ਮੇਰੇ ਨਾਲ ਬੈਟ ਛੰਡਦੀ ਐ ਕਰਦਾ ਕਰਦਾ।
ਇੱਕ ਛੱਕਾ ਵੱਜ ਗਿਆ ਤੇ ਪੀਕੇ ਕਹਿੰਦਾ ਵੀ ਰੁਪਈਆ ਜਿਹੜਾ ਕਦੇ 500 ਦਿੱਤਾ ਜਾਣਾ ਜੇ ਲਗਾਤਾਰ ਜੇ ਕਿਤੇ ਤਿੰਨ ਛੱਕੇ ਵੱਜਦੇ ਆ।
ਹਾਂ, ਮੈਂ ਕਿਹਾ ਮੇਰੇ ਨਾਲ ਬੈਟ ਛੰਡਦੀ ਐ ਕਰਦਾ ਕਰਦਾ। <laughs> ਮੈਂ ਬਹਿ ਗਿਆ ਕੁੱਟਣ ਭੈਣ ਦੇ।
ਲੈ ਵੀ ਪੀਕੇ ਕੱਢ ਲਾ 500। ਪਵਨਾ ਕਹਿੰਦਾ ਵੀ ਕਈ ਦਿਨ ਹੋ ਗਏ ਆ ਮੇਲਿਆਂ ਤੇ ਗਏ ਨਹੀਂ, ਇਧਰਲੇ ਪਾਸੇ ਲਾਉਣੀਆਂ ਕਦੇ ਗੱਲ ਟਿਕਾਣੇ। ਅੱਜ ਪਿੰਡ ਦੇ ਮੇਲੇ ਤੇ ਦਿਹਾੜੀ ਬਣਾਉਣ ਨੂੰ ਫਿਰਦਾ ਪਵਨਾ। ਲੈ ਵੀ ਤਿਆਰੀ ਫੜ ਪਵਨਿਆ, ਪੀਕੇ ਦੇ 500 ਦਾ ਨੋਟ ਕੱਢ ਲਿਆ ਖੱਬੀ ਜੇਬ ਤੋਂ ਤੇ ਕਹਿੰਦਾ ਵੀ ਤਿੰਨ ਛੱਕੇ ਮਾਰੇ ਤੇ 500 ਦੇ ਦਿਆਂਗੇ। ਬੱਲੂਆਂ ਦੇ ਪਿੰਡ ਦਾ ਚੋਬਰ ਬਾਲ ਪਾਉਣ ਲਈ ਕਦੇ ਵਾਧਾ। ਉਧਰਲੇ ਪਾਸੇ ਟਰਾਈ ਕਦੇ ਵੱਡੀ ਹੈ, ਖੇਡਿਆ ਕਦੇ ਸ਼ਾਟ ਤੇ ਸਿੰਗਲ ਦਾ ਕਦੇ ਵਾਧਾ ਆਪਣੀ ਕਦੇ ਟੀਮ ਲਈ ਮੁੰਡਾ ਕਦੇ ਕਰ ਗਿਆ।
ਸਹੀ ਆ, ਸਹੀ ਆ, ਤੂੰ ਵੀ ਖੇਡ ਓਏ।
ਆ ਸ਼ੈਂਬਰ ਹੈ ਬੁਰਜਾਂ ਦੀ ਕਦੇ ਧਰਤੀ ਦਾ ਸਿਰ ਕੱਢਵਾਂ ਖਿਡਾਰੀ ਹੈ, ਇੱਕ ਕਦੇ ਵੱਡਾ ਖਿਡਾਰੀ ਹੈ ਔਰ ਸਿੱਕਾ ਚੱਲਦਾ ਮੁੰਡੇ ਦਾ ਕ੍ਰਿਕਟ ਦੀ ਕਦੇ ਦੁਨੀਆ ਦੇ ਵਿੱਚ ਵੀ ਅੜੋ ਧਰੀ ਪੈਂਦੇ ਜਦੋਂ ਪੇਕੇ ਸੋਹਣਿਆ, ਦੂਰ ਹੁੰਦੇ ਮਨਾਂ ਦੇ ਓਏ ਭੁਲੇਖੇ ਸੋਹਣਿਆ। ਅਗਲਾ ਵੀ ਤੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਓਏ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਇੱਕ ਤੋਂ ਕਦੇ ਦੋ ਸਕੋਰ ਜਿਹੜੇ ਕਦੇ ਮੁੰਡਿਆਂ ਨੇ ਆਪਣੀ ਟੀਮ ਦੇ ਲਈ ਜਿਹੜੇ ਕਦੇ ਜੋੜ ਦਿੱਤੇ ਆ ਵੀ ਇੱਕ ਤੇ ਇੱਕ ਦੋ ਹੁੰਦੇ ਨੇ, ਇੱਕ ਤੇ ਇੱਕ 11 ਦੀ ਮਹਿਫਲ ਮਾੜੀ ਆ ਮਿੱਤਰਾ ਓਏ ਵਿਕਦੇ ਹੋਏ ਯਾਰਾਂ ਦੀ। ਸੱਚੀ ਨੀ ਚੰਗਾ ਲੱਗਦਾ ਪਿਓ ਦੋ ਧੀਆਂ ਦਾ, ਬਹੁਤਾ ਚਲੋ ਢਿੱਡ ਨਹੀਂ ਪਾੜਦਾ ਘਰ ਦੇ ਉਹ ਜੀਆਂ ਦਾ।
ਸ਼ਾਬਾਸ਼ ਸ਼ਾਬਾਸ਼, ਸਹੀ ਆ, ਸਹੀ ਆ, ਸਹੀ ਆ, ਮਾਰੀ ਚੱਲ।
ਰੱਖ ਕੇ ਬਨੇਰੇ ਉੱਤੇ ਕਦੇ ਕੱਸੀ ਦਾ ਨੀ ਮੰਜਾ ਓਏ, ਚੱਕਵੇਂ ਜੇ ਬੰਦੇ ਕੋਲੋਂ ਪਾਸਾ ਹੀ ਕੀਤਾ ਚੰਗਾ ਓਏ, ਚੱਕਵੇਂ ਜੇ ਬੰਦੇ ਕੋਲੋਂ ਪਾਸਾ ਹੀ ਕੀਤਾ ਚੰਗਾ ਓਏ।
ਆ ਛੱਕਾ ਨਾ ਛੱਕਾ। ਆ ਪ੍ਰਧਾਨ ਛੱਕਾ ਛੱਕਾ। ਆ ਵੀਰੇ ਬੋਲਰ ਦਾ ਨਾਂ ਕੀ ਆ?
ਲਓ ਸਾਹਮਣੇ ਸ਼ੈਂਬਰ ਮੁੰਡਾ ਕਦੇ ਅੱਤ ਕਰਵਾਈ ਆਉਂਦਾ।
ਪ੍ਰਧਾਨ ਬੋਲਰ ਦਾ ਨਾਂ
3 ਓਵਰ ਵੀ ਓਵਰ ਹੋ ਗਿਆ ਜੀ।
69 ਹੋ ਗਏ, 69
ਕਿੱਥੇ ਰਹੇ ਇਹਨਾਂ ਦੀ ਬਈ? 70 ਆ ਬਾਈ,
69 69।
69 ਆ ਜੀ।
ਲੈ ਵੀ 69 ਸਕੋਰ ਦੇ ਕਦੇ ਬਣੇ ਆ। ਆ ਕਦੇ ਪਵਨਾ ਪੀਪੇ ਦਾ 500 ਦਾ ਨੋਟ ਲੱਗਿਆ। ਲਓ ਸਾਹਮਣੇ ਮੁੰਡਾ ਬੱਲੂਆਂ ਨੇ ਪਿੰਡ ਦਾ, ਜਿਹੜਾ ਸਿੱਖ ਸਰਦਾਰ ਗੱਭਰੂ ਆ ਮੁੰਡਾ, ਨਿਆਣੀ ਉਮਰ ਦਾ
ਦੋ ਦੋ ਕੱਲਾ ਖੇਡ ਕੱਲਾ।
ਆ ਸਕੋਰ ਲਿਆ ਕਿ ਨਹੀਂ ਇਹਨਾਂ ਨੇ?
ਤੇ ਕੈਚ ਦੀ ਕਦੇ ਟਰਾਈ ਕਦੇ ਕਰਦਾ ਹੋਇਆ। ਪਰ ਸਾਹਮਣੇ ਮੇਰੇ ਵੀਰੋ ਦੇਖਾਂਗੇ ਵੀ ਇੱਕ ਸਕੋਰ ਦਾ ਕਦੇ ਵਾਧਾ ਤੇ ਇਜ਼ਾਫਾ ਜਿਹੜਾ ਕਦੇ ਕੀਤਾ, ਵੱਧ ਕੇ ਸਕੋਰ ਕਦੇ 70 ਬਣ ਗਿਆ। ਸ਼ੈਂਬਰ ਆ ਗਿਆ ਇਧਰਲੇ ਪਾਸੇ, ਬੁਰਜਾਂ ਦੀ ਕਦੇ ਧਰਤੀ ਦਾ ਮੁੰਡਾ, ਇਹਨਾਂ ਪਿੰਡਾਂ ਦਾ ਮਾਣ ਖਿਡਾਰੀ ਆ ਤੇ ਚਰਚੇ ਕਦੇ ਵੱਡੇ ਆ।
ਸ਼ੈਂਬਰਾ ਮਾਰ ਕੇ ਪੁੱਤ ਓਏ।
ਜੱਗਾ ਕਹਿੰਦਾ ਵਿਰਕਾਂ ਵਾਲਾ ਵੀ ਉਹ ਪਿੰਡ ਮੇਲਾ ਹੋਇਆ ਨਾ ਤੇ ਵੱਡੇ ਮਾਣ ਕਰਨੇ ਮੁੰਡੇ ਦੇ ਨਾਲ ਕਦੇ ਫਿਰੋਜ਼ਪੁਰੀਆ ਚਿੱਲੀ ਤੇ ਮਧੀਰ ਪਿੰਡ ਦਾ ਕਦੇ ਪਵਨ ਤੇ ਚੰਦਰਮਣੀ ਕਦੇ ਗਿੱਦੜਵਾਹੇ ਵਾਲਾ, ਇਹਨਾਂ ਭਰਾਵਾਂ ਦੇ ਨਾਲ ਕਦੇ ਦੋਦੇ ਪਿੰਡ ਦਾ ਕਦੇ ਖੁਸ਼ਾ, ਵੱਡੇ ਮਾਣ ਕਰਨੇ ਕਦੇ ਭਰਾਵਾਂ ਦੇ ਨਾਲ।
ਉਹ ਆ ਗਈ ਨੋਟ।
ਮਈਆਂ ਵਾਲੇ ਪਿੰਡ ਦਾ ਕਦੇ ਮਨੋਜ ਆ, ਨਾਲ ਕਦੇ ਬੁਰਜਾਂ ਵਾਲੀ ਸ਼ੈਂਬਰ ਦਾ ਜਿਹੜਾ ਵੱਡੇ ਪੱਧਰ ਤੇ ਵੱਡਾ ਕਦੇ ਮਾਣ ਹੋਣਾ।
ਸ਼ਾਟ ਆਈ ਆ।
ਇਧਰਲੇ ਪਾਸੇ ਲਾਗੀ ਕਦੇ ਗੱਲ ਟਿਕਾਣੇ।
ਆ ਪਾ ਦੇ, ਆ ਪਾ ਦੇ।
ਬਾਈ ਯਾਰ ਸ਼ੈਂਬਰ ਦੀ ਬੈਟਿੰਗ ਵਧੀਆ ਲੱਗਦੀ, ਇੱਕ ਤਾੜੀ ਮਾਰੋ ਯਾਰ ਮੁੰਡੇ ਦੇ ਨਾਂ ਤੇ।
ਸ਼ੈਂਬਰ
ਲੈ ਇਧਰਲੇ ਪਾਸੇ ਗਿਆਨੀ ਬਾਈ ਸਾਡਾ ਤੇ ਨਾਲ ਕਦੇ ਗਿੱਲਾ ਬਾਈ ਆ ਸਾਡਾ ਤੇ ਅੰਬੀ ਆਪਾਂ ਨੂੰ ਪੈਸਿਆਂ ਦੀ ਲੋੜ ਆ, ਤੂੰ ਰਹਿਣ ਦੇ। ਲਓ ਇਧਰਲੇ ਪਾਸੇ ਤਿੰਨ ਛੱਕਿਆਂ ਦੇ ਕਦੇ 200 ਦਿੱਤਾ ਜਾਣਾ, ਵੱਡੇ ਮਾਣ ਕੀਤੇ ਜਾਣੇ ਆ। ਪਹਿਲਾ ਛੱਕਾ ਕਦੇ ਵੱਜ ਗਿਆ। ਇਧਰਲੇ ਪਾਸੇ ਅੰਬੀ ਕਹਿੰਦਾ ਵੀ 100 ਆਪਣਾ ਕਰ ਦਿਓ। ਉਧਰ ਫੇਰ ਆਓ ਦੂਜਾ ਵੱਜ ਗਿਆ।
ਸ਼ਾਬਾਸ਼ ਯਾਰ,
ਆ ਬਾਲ ਤੇ ਕਦੇ ਛੱਕਾ, ਰੁਪਈਆ 300 ਦਿੱਤਾ ਜਾਣਾ।
ਸਾਰੀਆਂ ਆਪ ਹੀ ਖੇਡਣੀਆਂ।
ਗਿਆਨੀ ਬੁਰਜਾ ਨਾਲ ਗੇਲਾ ਬੁਰਜਾ ਨਾਲ ਅੰਬੀ ਬੁਰਜਾ, ਇਹਨਾਂ ਭਰਾਵਾਂ ਦੇ ਵੱਲੋਂ ਜਿਹੜੇ ਕਦੇ ਵੱਡੇ ਮਾਣ ਹੋਣੇ ਆ। ਲਓ ਸਾਹਮਣੇ ਕਦੇ ਪੈਂਦੀ ਬਾਲ ਮੇਰੇ ਵੀਰੋ ਖਿਡਾਰੀ ਦੀ ਆ। ਆਓ ਚੱਕੋ ਜੀ, ਵਾਹ ਜੀ ਵਾਹ, ਪੰਜੇ ਕਾਲਿਆ ਇਹਦੀ ਦੁਨੀਆ ਦੀਵਾਨੀ ਆ, ਇਹਦੀ ਬੜੀ ਮੰਗ ਆ ਇਲਾਕੇ 'ਚ।
ਸ਼ਾਟ ਆਈ ਯਾਰ।
ਲਓ ਸਾਹਮਣੇ ਉੱਥੇ ਹੀ ਪਹੁੰਚਦੇ ਕਰਦੇ, ਉੱਥੇ ਹੀ ਰੁਪਈਆਂ ਨੂੰ ਟਾਇਰ ਲਾਤੇ ਆ।
ਬਾਲਾਂ ਕਿੰਨੀਆਂ ਹੋ ਗਈਆਂ?
ਦੋ ਰਹਿ ਗਈਆਂ, ਦੋ ਰਹਿ ਗਈਆਂ।
ਮਾਰ ਪੁੱਤ, ਬਸ ਮਾਰ ਕੇ ਖੇਡ। ਸ਼ਾਬਾਸ਼ ਸ਼ਾਬਾਸ਼, ਸਹੀ ਆ। ਸਾਰੀਆਂ ਗਵਾ ਦੇ। ਸ਼ਾਬਾਸ਼ ਯਾਰ।
ਲਓ ਸਾਹਮਣੇ ਕਦੇ ਚਾਰ ਛੱਕੇ ਜਿਹੜੇ ਕਦੇ ਲਗਾਤਾਰ ਕਦੇ ਵੱਜ ਗਿਆ ਆ। ਮੇਰੇ ਵੀਰੋ ਕਦੇ ਗੁਰਮੇਲ ਬਾਈ ਆ ਸਾਡਾ, ਅੰਬੀ ਬਾਈ ਆ, ਨਾਲ ਕਦੇ ਗਿਆਨੀ ਆ। ਇਧਰਲੇ ਪਾਸੇ ਕਦੇ ਵੱਡੇ ਮਾਣ ਕਦੇ ਕੀਤੇ ਜਾ ਰਹੇ
ਭਾਈ ਸਕੋਰ ਕਿੰਨੇ ਹੋ ਗਏ?
95।
ਹੈ
ਸ਼ੈਂਬਰ ਦੇ।
95।
ਬੁਰਜ ਵਾਲਿਆ ਤੇਰੇ ਲਈ ਵੱਡੇ ਮਾਣ ਆ ਰਹੇ ਆ। ਇਧਰਲੇ ਪਾਸੇ ਬੱਲੂਆਂ ਵਾਲਾ ਹੋ ਜਾ ਤਕੜਾ, ਤੇਰੇ ਵੀ ਵੱਡੇ ਮਾਣ ਹੋ ਜਾਣੇ ਆ। ਸ਼ੈਂਬਰ ਸ਼ੈਂਬਰ ਓਏ ਪੰਜ ਮਾਰ ਤੇ ਤਾੜੀ ਤਾਂ ਮਾਰੋ।
ਓਵਰ ਹੋ ਗਿਆ, ਓਵਰ।
ਵਾਹ ਓਏ ਬੁਰਜਾਂ ਵਾਲਿਆ, ਵਾਹ ਓਏ ਬੁਰਜਾਂ ਵਾਲਿਆ, ਆਓ ਸਿਰਾ ਕਰਾਤਾ ਮੁੰਡੇ ਨੇ। ਵਾਹ ਓਏ ਬੁਰਜਾਂ ਵਾਲਿਆ। ਬਾਈ ਜੀ 100 ਹੋ ਗਿਆ ਪੂਰਾ,
101।
100 ਤੇ ਕਿਤੇ ਇੱਕ ਬਣ ਗਿਆ। ਚਾਰ ਓਵਰਾਂ ਦੀ ਕਦੇ ਸਮਾਪਤੀ ਆ।
ਓਏ ਪੈਸੇ ਮੈਨੂੰ ਫੜਾ ਦੇ।
ਗੁਰਵੇਲ ਬਾਈ ਗਿੱਲਾ ਹੈ, ਨਾਲ ਕਦੇ ਦਾ ਬ੍ਰਦਰ ਆ, ਮੈਨੂੰ ਲੱਗਦਾ ਵੀ ਸ਼ੈਂਬਰ ਦਾ ਕਦੇ ਬ੍ਰਦਰ ਹੈ, ਯਾਨੀ ਭਰਾ ਸਾਡਾ, ਨਾਲ ਕਦੇ ਅੰਬੀ ਬਾਈ ਆ ਸਾਡਾ।
ਆਗ ਮੈਂ ਠੰਡਾ ਠੰਡਾ ਲੈ ਕੇ ਆਉਣਾ।
ਉਹ ਕਹਿੰਦੇ ਵੀ ਵੱਡੇ ਮਾਣਾ ਕਦੇ ਸ਼ੈਂਬਰ ਦੇ ਲਈ। ਇਧਰਲੇ ਪਾਸੇ 101 ਬਣ ਗਿਆ। ਸਿੱਖ ਸਰਦਾਰ ਗੱਭਰੂ ਆ। ਲੈ ਵੀ 500 ਤੂੰ ਵੀ ਕੱਢ ਰਿਹਾ। ਇਧਰਲੇ ਪਾਸੇ ਪੀਕੇ ਆ ਗਿਆ ਸਾਹਮਣੇ ਪਵਨ, ਪੈਂਦੀ ਬਾਲ। ਪਹਿਲਾ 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 ਵੱਜ ਗਿਆ, ਪਹਿਲਾ ਛੱਕਾ ਜਿਹੜਾ ਕਦੇ ਮੈਦਾਨ ਵਿੱਚ ਕਦੇ ਵੱਜ ਗਿਆ। ਵਾਹ ਨਹੀਂ ਰੀਸਾਂ। ਇਧਰਲੇ ਪਾਸੇ ਜਿਹੜੇ ਕਦੇ ਚਰਚੇ ਬਾਹਲੇ ਵੱਡੇ ਕਦੇ ਕਰਾਤੇ ਆ। ਪਹਿਲਾ ਛੱਕਾ ਕਦੇ ਵੱਜ ਗਿਆ, 107 ਬਣ ਗਏ ਨੇ। ਬਾਲ ਕਦੇ ਪੈਣ ਜਾਰੀ ਮੈਦਾਨ ਦੇ ਵਿੱਚ। ਉਧਰ ਦੂਜਾ ਫੇਰ। ਵਾਹ ਓਏ ਬੁਰਜਾਂ ਵਾਲਿਓ, ਮੁੰਡੇ ਨਿਆਣੀ ਉਮਰ ਦੇ ਆ, ਬੱਲੂਆਂ ਨੇ ਪੜਦੇ ਆ।
ਓਏ 6 ਮਾਰਨੇ ਤੂੰ, 6 ਮਾਰਨੇ 6।
ਮੈਨੂੰ ਲੱਗਦਾ ਇਹਨਾਂ ਦਾ ਪਹਿਲਾ ਦੂਜਾ ਟੂਰਨਾਮੈਂਟ ਹੀ ਹੈ। ਤੇ ਇਧਰਲੇ ਪਾਸੇ ਮੁੰਡਿਆਂ ਨੇ ਕਦੇ ਇਤਿਹਾਸਿਕ ਪਾਰੀ ਦੀਆਂ ਬਾਲਾਂ ਪਾਤੀਆਂ। ਲਓ ਸਾਹਮਣੇ ਤੀਜਾ ਛੱਕਾ, ਪੀਕੇ ਕਹਿੰਦਾ 500 ਆ। ਉਧਰ ਫੇਰ ਲੈ ਵੀ ਫੜਾਇਆ 500, ਪੀਕੇ ਫੜਾਇਆ 500। ਕੋਈ ਨੀ, ਆਏ ਨਾ ਕਰੋ,
ਭੱਜ ਕੇ ਆ ਜਾ, ਭੱਜ ਕੇ ਆ ਜਾ।
ਧੱਕਾ ਨਾ ਕਰੋ ਵੀਰ ਜੀ।
ਹੁਣ 6 ਤੇ ਇਕੱਠੇ ਹੀ ਫੜਾ ਜੀ।
ਲਓ ਸਾਹਮਣੇ ਇਧਰਲੇ ਪਾਸੇ ਗੁਰੂ ਵਾਲੇ ਬਣੋ ਵੀਰ ਜੀ।
ਉਹ ਪ੍ਰਧਾਨ, ਪ੍ਰਧਾਨ ਓਏ, ਉਹਨੂੰ ਕਹਿ 6 ਵੱਜ ਲੈਣ ਤੇ ਇਕੱਠੀ ਫੜਾ ਜੀ।
ਹੋ ਗਿਆ ਸਿਰਾ। ਲੈ ਵੀ ਪੀਕੇ ਦਿਲ ਤਾਂ ਘਟਦਾ ਹੋਣਾ ਤੇਰਾ।
ਓ 6।
ਇਧਰਲੇ ਪਾਸੇ ਲੈ ਵੀ ਗਿੱਦੜ ਬਾਹਾ ਕਿੱਥੇ ਆ ਬਾਈ? ਗਿੱਦੜ ਬਾਹਾ ਵੀਰੇ, ਗਿੱਦੜ ਬਾਹਾ ਵੀਰੇ ਆ ਕੇ ਟੌਸ ਕਰੋ, ਮੇਰੀ ਬੇਨਤੀ ਆ। ਮਹਿਮੇ ਵਾਲੇ ਮੁੰਡੇ ਆ ਗਿਆ ਸਾਡੇ ਕੋਲੇ, ਗਿੱਦੜ ਬਾਹਾ ਨਹੀਂ ਆਈ ਹਲੇ ਤੱਕ, ਕਿਰਪਾ ਕਰਕੇ ਮੇਰੀ ਬੇਨਤੀ ਹੈ। ਲੈ ਵੀ ਪਵਨਿਆ ਫੜ ਵੀ 500 ਤੇਰੇ ਲਈ ਹੈ। ਬੱਲੂਆਣੇ ਵਾਲਾ ਕਦੇ ਮੁੰਡਾ ਬਾਲਾ ਪਾ ਰਿਹਾ, ਮੁੰਡਾ ਕੇਸਾ ਧਾਰੀ ਕਦੇ ਨੌਜਵਾਨ ਹੈ, ਦਸਤਾਰ ਕਦੇ ਸਜਾਉਣੀ ਆ ਬਾਈ ਕਹਿੰਦਾ ਵੀ।
ਇੱਧਰ ਨੂੰ ਮੂੰਹ, ਇੱਧਰ ਮੂੰਹ ਕਰ ਓਏ।
ਇਧਰਲੇ ਪਾਸੇ ਮੱਥੇ ਤੇ ਕਦੇ ਰੁਮਾਲ ਬੰਨਿਆ ਔਰ ਕਦੇ ਚਰਚੇ ਵੱਡੇ ਆ।
ਓਏ ਮੈਨੂੰ ਫੜਾ ਦੇ।
ਇਧਰਲੇ ਪਾਸੇ ਮੁੰਡਾ ਨਿਆਣੀ ਉਮਰ ਦਾ, ਬਾਲ ਪਾਉਣ ਲਈ ਕਦੇ ਤਿਆਰ ਹੈ। ਲੈ ਵੀ ਪੀਕੇ ਵੱਲੋਂ ਕਦੇ 500 ਆ। ਇਧਰਲੇ ਪਾਸੇ ਇੱਕ ਸਕੋਰ ਦਾ ਕਦੇ ਵਾਧਾ ਜਿਹੜਾ ਕਦੇ ਕੀਤਾ, ਇੱਕ ਤੋਂ ਕਦੇ ਦੋ ਤੇ ਚਾਰ ਜੁੜ ਗਏ ਨੇ।
ਮਾਰ ਲੈ, ਮਾਰ ਲੈ ਯਾਰ,
ਉਹ ਨਹੀਂ ਯਾਰ, ਜਵਾਕ ਨੂੰ ਜ਼ਰੂਰੀ ਕੁੱਟ।
ਹਕਾਰ ਨਹੀਂ ਕਰੀਦਾ ਹੁੰਦਾ। ਮਾਰੀ ਚੱਲ ਤੂੰ,
ਰੋਕਦਾ ਹੀ ਹੈ, ਬਾਉਂਡਰੀ ਆ ਜਾਂਦੀ ਹੈ। ਵਾਹ ਜੀ ਵਾਹ, ਇੱਕ ਸਕੋਰ ਦਾ ਵਾਧਾ ਹੈ ਜਿਹੜਾ ਕਦੇ ਕਰ ਦਿੱਤਾ ਮੁੰਡੇ ਨੇ। ਇੱਕ ਵਾਰ ਬਾਕੀ ਹੋਣਾ ਖੇਡ ਗਰਾਊਂਡ ਦੇ ਅੰਦਰ।
ਮਾਰ ਲਾ, ਮਾਰ ਲਈ, ਮਾਰ ਲਈ ਯਾਰ। ਉਹਨੂੰ ਕੀ ਕਹਿਣਾ, ਮੋੜ ਕੇ ਜਾਣਾ ਹੋਵੇ ਤਾਂ।
ਲਾਓ ਸੋਹਣੇ ਉਧਰਲੇ ਪਾਸੇ ਗਿੱਦੜਬਾਹਾ
ਮੈਚ ਨੂੰ ਈਜ਼ੀ ਨਹੀਂ ਲਈਦਾ ਹੁੰਦਾ।
ਲਈ ਉਧਰਲੇ ਪਾਸੇ ਕਿੰਨੀਆਂ ਰਹਿ ਗਈਆਂ ਬਾਈ? ਇਨਿੰਗ ਸਮਾਪਤ ਹੋ ਗਈ ਹੈ, ਦੱਸੋ ਜੀ।
ਜਵਾਕ ਨਹੀਂ ਹੁੰਦਾ।
122 ਬਣ ਗਏ, 123 ਦਾ ਟਾਰਗੇਟ ਹੈ ਜੀ। ਲਾਓ ਫੀਲਡਿੰਗ ਜਲਦੀ ਨਾਲ ਬੁਰਜ ਮਹਿਮੇ ਪਿੰਡ ਦੇ ਮੁੰਡੇ।
125 ਆ। ਓਏ 125 ਆ। ਓਏ 125 ਆ।
ਉਹ ਨਹੀਂ ਯਾਰ, ਜਵਾਕ ਆ ਕੰਜਰ ਤੋਂ ਉਹਦਾ ਮਾਨ ਟੁੱਟ ਜੂਗਾ, ਉਹਨੂੰ ਵੀ ਮਾਰ।
ਭਾਈ ਜੀ ਇਸ ਤੋਂ ਬਾਅਦ ਮੇਰੀ ਬੇਨਤੀ ਹੈ, ਜਿੰਨੇ ਮੈਚ ਹੋਣਗੇ 4-4 ਓਵਰਾਂ ਦੇ ਮੈਚ ਹੋਣਗੇ ਜੀ। ਇਹ ਟੀਮਾਂ ਜਿਹੜੀਆਂ ਧਿਆਨ ਦੇਣ, ਜਿੰਨੇ ਵੀ ਮੈਚ ਹੋਣੇ ਜਿਹੜੇ 4-4 ਓਵਰਾਂ ਦੇ ਖੇਡੇ ਜਾਣਗੇ।
ਹੁਣ ਆਇਆ ਹੁੰਦਾ। ਇਹ ਤੇ ਗਲਾਸ ਪਿਆ ਸੀ, ਕਿੱਧਰ ਗਿਆ?
ਇਹ ਜਵਾਕਾਂ ਦੀ ਫੀਲਡਿੰਗ ਲਵਾ ਲੈ।
ਨਹੀਂ, ਗਲਾਸ ਕਿੱਧਰ ਗਿਆ? ਕੌਣ ਲੈ ਗਿਆ?
ਉਹ ਤੂੰ ਵਾਲਾ
ਆਈ ਉਹ ਠੰਡ ਬੜੀ ਆ।
ਗਿੱਲੀ ਕਰਕੇ ਪਾਇਆ ਕਰਦੀ ਸ਼ਰਟ ਵਾਲੀ। ਹੋ ਗਿਆ ਟੋਟਾ।
ਉਸਤਾਦ ਛਤਰੀ ਮੰਗਾ ਦੇ ਕਿਸੇ ਦੀ।
13 ਹੋ ਗਏ ਟੋਟਲ।
ਅੱਜ ਨਹੀਂ, ਬਸ ਕੱਲੀ ਛਤਰੀ ਮੰਗਾ ਦੇ, ਫਿਰ ਤੈਨੂੰ ਜਮਾਂ ਨਹੀਂ ਤੰਗ ਕਰਦੇ। ਅੱਜ ਕੁਛ ਨਹੀਂ ਕਹਿੰਦੇ। ਤੂੰ ਖੇਡੀ ਜਾਂਦਾ ਕਿ ਨਹੀਂ? ਖੇਡਦਾ ਕਿ ਨਹੀਂ?
ਮੈਂ ਵੀ ਆਵਾਂ।
ਆ ਬੋਲਿੰਗ ਤੇ ਕਿਨੇ ਆਉਣਾ
ਜੱਗੀ ਲਵਾ ਲਾ ਜਵਾਕਾਂ ਦੀ ਫੀਲਡਿੰਗ।
ਅਜੇ?
ਜੱਗੀ ਜਾ ਅੱਗੇ। ਮੈਂ ਬੈਠਾ, ਮੈਂ ਬਾਅਦ ਚ ਖੇਡ ਲੂੰਗਾ।
ਪੂਰਾ ਫਿਰ ਤੂੰ ਕੁਰਸੀ ਤੇ ਬਹਿ, ਤੈਨੂੰ ਇੱਥੇ ਕੁਰਸੀ ਤੇ ਬਹਿ, ਤੈਨੂੰ ਕੰਮ ਦੱਸਾਂ ਇੱਕ।
ਮੈਂ ਨਿਆਰੇ ਲੈਣਾ ਇੱਥੇ ਬਹਿ ਕੇ। ਇੱਥੇ ਬੈਠ ਬਾਈ ਤੇਰੇ ਅੱਗੇ ਆਉ।
ਆ ਇੱਧਰ ਆ, ਕੁਰਸੀ ਤੇ ਬਹਿ।
ਕੁਰਸੀ ਤੇ ਆਹ ਛਤਰੀ ਲੈ ਕੇ ਬੈਠਣਾ।
ਹਾਂ, ਛਤਰੀ ਫੜ, ਤੈਨੂੰ ਵੱਲ ਸਿਖਾਉਣੇ ਨਾਲੇ। ਆ ਫੜ, ਇੱਥੇ ਉੱਲੇ ਐਂ ਰੱਖ ਬਸ।
ਆਪਾਂ ਅਗਲੇ ਮੈਚ ਖੇਡਾਂਗੇ, ਤੁਸੀਂ ਲਓ ਯਾਰ।
ਗਾਣਾ ਗੁਣਾ ਨਾ ਚਲਾਈ ਵੀਰਾ, ਇੰਨਾ ਧਿਆਨ ਰੱਖੀ ਜੇ ਠੀਕ ਕਿਤੇ ਕੰਮ ਕਰਦੇ ਦਿਲ ਧੱਕ ਧੱਕ ਕਰਨ ਲੱਗ ਪੈਂਦਾ ਉਦੋਂ ਹੀ।
ਨਹੀਂ ਚਲਾਉਂਦਾ
ਆ ਤੇਰਾ ਨਾਂ ਕੀ ਪ੍ਰਧਾਨ?
ਜੱਗੀ।
ਆਹ ਬੈਟਿੰਗ ਵਾਲਾ ਜੱਗੀ ਵੀਰੇ,
ਬੈਟਿੰਗ ਵਾਲੇ ਦਾ ਨਹੀਂ ਪਤਾ ਆਪਾਂ। ਬੈਟਸਮੈਨ ਦਾ ਨਾਮ ਕੀ ਹੈ ਵੀਰੇ?
ਜੱਗੀ, ਜੱਗੀ ਵੀਰੇ, ਆ ਬੈਸਟਮੈਨ ਦਾ ਨਾਂ ਪੁੱਛੀ।
ਬੈਟਸਮੈਨ ਦਾ ਨਾਮ ਉਸਤਾਦ ਜੀ।
ਅਨਮੋਲ।
ਲੋ ਨਹੀਂ ਆ ਰਹੀ ਤੁਸੀਂ, ਮੈਂ ਅਗਲਾ ਮੈਚ ਖੇਡੂੰਗਾ ਤੁਹਾਡੇ ਨਾਲ ਬਾਈ।
91 70 093।
ਓਏ ਓਏ ਬੱਬਲੂ ਓਏ, ਆਪਾਂ ਅਗਲਾ ਮੈਚ ਖੇਡਾਂਗੇ। ਨਹੀਂ ਖੇਡਦਾ?
ਮੈਂ ਤਾਂ ਨਹੀਂ ਖੇਡਦਾ।
ਠੀਕ ਹੈ,
ਐਵੇਂ ਕਾਹਦੇ ਪਿੱਛੇ ਯਾਰ।
ਆਪਾਂ ਅਗਲਾ ਮੈਚ ਖੇਡਾਂਗੇ। ਨਹੀਂ ਆਣੇ,
ਬੰਦੇ ਵੇਖ ਲਈ ਮਾੜੇ ਓਏ।
ਐਨਰਜੀ ਬਚਾ ਕੇ ਰੱਖੋ।
ਵੀਰੇ ਦੂਜੇ ਬੈਟਸਮੈਨ ਦਾ ਨਾਂ ਕੀ ਆ?
ਸ਼ਾਬਾਸ਼ ਯਾਰ, ਬਾਲ
ਚਲੋ ਦੂਜੇ ਨੂੰ ਮਾਣ ਦੇ ਦਿੰਨੇ ਆਪਾਂ। ਅਜੀ
ਸਨਮਾਨ।
ਲਓ ਸਾਹਮਣੇ ਇਧਰਲੇ ਪਾਸੇ ਕਦੇ ਮੁੰਡਾ, ਇਧਰਲੇ ਪਾਸੇ ਅਜੇ ਆ ਕਦੇ ਪੰਜੇ ਕੇ ਤਾਰ ਪਿੰਡ ਦਾ ਕਦੇ ਖਿਡਾਰੀ ਹੈ ਜਿਹੜਾ ਕਦੇ ਬਾਲਾ ਪਾ ਰਿਹਾ ਆਪਣੀ ਕਦੇ ਟੀਮ ਲਈ ਇਧਰਲੇ ਪਾਸੇ।
ਇੱਕ ਬਾਲ ਹੋ ਗਈ, ਡਾਟ ਆਈ ਹੈ ਨਾ।
ਵਾਹ ਬਈ ਓਰੀਸਾ ਬੜੀ ਟੱਪ ਦੀ ਕਦੇ ਬਾਲ ਪਾਈ ਹੈ।
ਆ ਸਿੰਗਲ ਆ, ਸਿੰਗਲ
ਬੱਲੂਆਣੇ ਪਿੰਡ ਦੇ ਮੁੰਡਿਆਂ ਵੱਡਾ ਟਾਰਗੇਟ ਦੇ ਸੈੱਟ ਕੀਤਾ ਬੁਰਜਾਂ ਵਾਲਿਆਂ ਨੇ। ਆਹ ਦੇਖਾਂਗੇ ਵੀ ਇਧਰਲੇ ਪਾਸੇ ਪੈਂਦੀ ਬਾਲ, ਵਾਹ ਜੀ ਵਾਹ, ਵਾਈਡ ਬਾਲ ਦੇ ਫੈਸਲੇ ਜਿਹੜੇ ਕਦੇ ਹੋ ਚੁੱਕੇ ਆ। ਲੈ ਵੀ ਪਹਿਲੇ ਰਾਉਂਡ ਦਾ ਕਦੇ ਲਾਸਟ ਮੈਚ ਹੋਣਾ, ਗਿੱਦੜਬਾਹਾ ਤੇ ਮਹਿਮਾ, ਇਹ ਟੀਮਾਂ ਜਿਹੜੀਆਂ ਤਿਆਰੀ ਫੜ ਲੈਣ ਖੇਡ ਦੇ ਕਿਹੜੇ ਮੈਦਾਨ ਦੇ ਵਿੱਚ। ਪੰਜਿਆਂ ਕਾ ਵਾਲਾ ਮੁੰਡਾ ਕਦੇ ਕਮਾਲ ਕਰ ਗਿਆ, ਅੱਖ ਝਕਬੜ ਤੋਂ ਪਹਿਲਾਂ ਪਹਿਲਾਂ ਕਦੇ ਕਮਾਲ ਕਰ ਦਿੱਤੀ ਹੈ। ਲੈ ਵੀ ਦੱਸੋ ਜੀ, ਬੱਲੂਆਣੇ ਵਾਲਾ ਮੁੰਡਾ ਆਊਟ ਹੈ ਜੀ, ਆਊਟ ਹੈ ਜੀ।
ਆਊਟ ਆਊਟ ਆ ਵੀਰੇ।
ਨਾਗ ਹੈ, ਮੈਂ ਦੱਸਿਆ ਪਹਿਲਾਂ ਬੜੀ ਦੂਰੋਂ ਸੱਦਿਆ ਆ, ਬਾਰਡਰ ਤੋਂ ਸੱਦਿਆ, ਚਰਚੇ ਬਾਹਲੇ ਵੱਡੇ ਆ, ਜਿੱਥੋਂ ਕਦੇ ਪਾਕਿਸਤਾਨ ਦੀ ਨਾ ਖੜ ਕੇ ਉਹ ਪਿੰਡਾਂ ਤੋਂ ਕਦੇ ਚੱਲ ਕੇ ਆਇਆ।
ਵੀਰੇ ਨਾਂ ਕੀ ਆਪਣਾ?
ਲਓ ਵੱਡੇ ਦਿਲ ਵਾਲਾ ਬੰਦਾ ਹੀ ਰਹਿ ਸਕਦਾ ਉਹਨਾਂ ਪਿੰਡਾਂ ਦੇ ਵਿੱਚ, ਦਿਲ ਤੇ ਇਹਨਾਂ ਦੇ ਆ ਬਾਹਲੇ ਵੱਡੇ ਦਿਲ ਆ। ਲਓ।